ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਤੁਹਾਨੂੰ ਪਤਾ ਹੀ ਆ, ਪਿਛਲੇ ਚਾਰ ਸਾਲ ਤੋਂ, ਕਰੀਬ ਸਾਢੇ ਚਾਰ ਸਾਲ ਹੋ ਗਏ, ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ, ਜਿਸ ਦਾ ਨਾਮ ਹੈਗਾ ਕੈਂਸਰ। ਜੇ ਮੈਂ ਇਸ ਬਿਮਾਰੀ ਦਾ ਜਿਹੜਾ ਨਾਂ ਲੈਂਦੇ ਆਪਾਂ, ਜੇ ਆਪਾਂ ਅੱਜ ਤੋਂ ਕੋਈ ਪੰਦਰਾਂ, ਵੀਹ, ਪੱਚੀ ਸਾਲ ਪਹਿਲਾਂ ਦੀ ਗੱਲ ਕਰੀਏ, ਜਿਹੜੇ ਸਾਡੇ ਬਜ਼ੁਰਗ ਸੀ ਪਿੰਡਾਂ ਦੇ ਵਿੱਚ, ਸਾਡੇ ਦਾਦੇ ਪੜਦਾਦੇ ਸੀਗੇ, ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ, ਉਹ ਇਸ ਸ਼ਬਦ ਨੂੰ ਚੰਗਾ ਨਹੀਂ ਸਮਝਦੇ ਹੁੰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਇਸ ਬਿਮਾਰੀ ਦਾ ਨਾਮ ਆ ਤੇ ਹਰੇਕ ਸ਼ਹਿਰ ਦੇ ਵਿੱਚ ਪੰਜ ਤੋਂ ਸੱਤ ਹਸਪਤਾਲ ਖੁੱਲ੍ਹੇ ਹੋਏ ਆ ਇਸ ਬਿਮਾਰੀ ਦੇ। ਜਿਹੜੀ ਇਸ ਬਿਮਾਰੀ ਆ, ਇਹਨੇ ਕੋਈ ਤਕੜਾ ਜਾਂ ਕੋਈ ਮਾੜਾ ਨਹੀਂ ਦੇਖਿਆ, ਕੋਈ ਅਫਸਰ ਜਾਂ ਕੋਈ ਮਜ਼ਦੂਰ ਨਹੀਂ ਦੇਖਿਆ। ਕਈ ਲੋਕਾਂ ਨੂੰ ਆਪਦੀ ਲਪੇਟ ਦੇ ਵਿੱਚ ਲਿਆ ਤੇ ਬੜੀਆਂ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਇਸ ਬਿਮਾਰੀ ਨਾਲ ਸਾਡੇ ਇਸ ਦੁਨੀਆ ਤੋਂ ਜਾ ਚੁੱਕੀਆਂ ਹਨ। ਮੇਰਾ ਫਰਜ਼ ਹੁੰਦਾ ਹਰ ਵਾਰੀ ਤੁਹਾਡੇ ਨਾਲ ਸੱਚੀ ਜਾਣਕਾਰੀ ਸਾਂਝੀ ਕਰਾਂ। ਜਿਹੜਾ ਚਿਹਰਾ ਮੈਂ ਤੁਹਾਡੇ ਅੱਗੇ ਲੈ ਕੇ ਆਉਣਾ ਕੈਮਰੇ ਦੇ ਅੱਗੇ, ਮੈਂ ਕਿਹੜਾ ਲੈ ਕੇ ਆਉਣਾ? ਪਹਿਲੀ, ਦੂਜੀ, ਤੀਜੀ ਸਟੇਜ ਨਹੀਂ ਲੈ ਕੇ ਆਉਂਦਾ। ਜਿਹੜਾ ਚਿਹਰਾ ਲੈ ਕੇ ਆਉਣਾ ਹਰ ਵਾਰੀ ਉਹ ਚਿਹਰਾ ਲੈ ਕੇ ਆਉਣਾ ਜਿਹੜਾ ਲਾਸਟ ਸਟੇਜ ਆ, ਜਿਹੜੇ ਮੰਜੇ ਤੇ ਪਏ ਆ, ਜਿਨ੍ਹਾਂ ਨੂੰ ਡਾਕਟਰਾਂ ਦੇ ਜਵਾਬ ਆ, ਜਿਹੜੇ ਤੁਰ ਫਿਰ ਨਹੀਂ ਸਕਦੇ, ਜਿਨ੍ਹਾਂ ਦੀ ਸਟੋਰੀ ਹੁਣ ਮੈਂ ਕੀ ਦੱਸਾਂ ਤੁਹਾਨੂੰ ਵੀ ਜ਼ਿਆਦਾ ਸੀਰੀਅਸ ਆ, ਪਰਿਵਾਰ ਨੂੰ ਵੀ ਪਤਾ ਹੁੰਦਾ, ਠੀਕ ਹੈ। ਉਹ ਚਿਹਰੇ ਤੁਹਾਡੇ ਅੱਗੇ ਮੈਂ ਲੈ ਕੇ ਆਉਂਦਾ ਹੁੰਦਾ। ਚਿਹਰੇ ਤੁਹਾਡੇ ਸਾਹਮਣੇ ਲਿਆਉਣ ਦਾ ਮਤਲਬ ਕੀ ਆ? ਚਿਹਰੇ ਤੁਹਾਡੇ ਸਾਹਮਣੇ ਲਿਆਉਣ ਦਾ ਮਤਲਬ ਇਹ ਆ, ਤੁਸੀਂ ਉਹਨਾਂ ਦੇ ਘਰੇ ਵਿਜ਼ਿਟ ਕਰੋ, ਉਹਨਾਂ ਦੇ ਘਰੇ ਜਾਓ, ਤੁਸੀਂ ਆਪਦੀਆਂ ਅੱਖਾਂ ਨਾਲ ਦੇਖ ਸਕੋ ਵਾਕਈ ਯਾਰ ਤੁਹਾਡਾ ਬੰਦਾ ਪਹਿਲਾਂ ਕਿੱਥੇ ਸੀ, ਅੱਜ ਤੁਹਾਡੇ ਬੰਦੇ ਨੂੰ ਬਿਮਾਰੀ ਦਾ ਕਿੰਨਾ ਰਿਜ਼ਲਟ ਮਿਲਿਆ। ਵੀਡੀਓ ਪਾਉਣ ਦਾ ਮਕਸਦ ਆਹਾ ਹੁੰਦਾ। ਮੈਂ ਗੱਲਾਂ ਕਰਦਾ ਹੁੰਨਾ, ਸਾਡੇ ਤਿੰਨ ਫਾਇਦੇ ਹੋ ਸਕਦੇ ਜ਼ਿੰਦਗੀ ਦੇ ਵਿੱਚ ਜੇ ਅਸੀਂ ਕੁਛ ਐਲੋਪੈਥੀ ਇਲਾਜ ਕਰਾਉਣ ਤੋਂ ਪਰਹੇਜ਼ ਕਰ ਲਈਏ ਤਾਂ। ਅੱਜ ਦੇ ਟਾਈਮ ਦੇ ਵਿੱਚ ਜਦੋਂ ਸਾਨੂੰ ਪਤਾ ਕਿੱਥੋਂ ਲੱਗਦਾ, ਸਾਨੂੰ ਕੋਈ ਬੰਦੇ ਨੂੰ ਸਮੱਸਿਆ ਆਉਂਦੀ ਆ, ਅਸੀਂ ਉਹਦਾ ਕੋਈ ਸਕੈਨ ਕਰਾਉਂਦੇ ਆ, ਪੈਟ ਸਕੈਨ ਕਰਾਉਂਦੇ ਆ, ਐਮ ਆਰ ਆਈ ਕਰਾਉਂਦੇ ਆ, ਸੀਟੀ ਸਕੈਨ ਕਰਾਉਂਦੇ ਆ ਜਾਂ ਕੋਈ ਸਿੰਪਲ ਅਲਟਰਾਸਾਊਂਡ ਕਰਵਾਉਂਦੇ ਆ, ਸਾਨੂੰ ਪਤਾ ਲੱਗ ਜਾਂਦਾ ਸਾਡੇ ਬੰਦੇ ਦੇ ਸਰੀਰ ਦੇ ਵਿੱਚ ਇਸ ਜਗ੍ਹਾ ਤੇ ਟਿਊਮਰ ਬਣ ਗਿਆ, ਕਿ ਜਾਂ ਲੇਡੀਜ਼ ਦੇ ਛਾਤੀ 'ਚ ਬਣ ਗਿਆ ਜਾਂ ਯੂਟਰਸ 'ਚ ਬਣ ਗਿਆ, ਬਲੀਡਿੰਗ ਨਹੀਂ ਰੁਕ ਰਹੀ ਹਨਾ, ਜਾਂ ਬ੍ਰੇਨ 'ਚ ਆ ਗਿਆ, ਐਨੀਵੇ ਬਾਡੀ 'ਚ ਕਿਤੇ ਵੀ ਆ ਗਿਆ, ਅਸੀਂ ਉਹਦੀ ਸਕੈਨ ਕਰਾਉਂਦੇ ਆ ਹਨਾ। ਉੱਥੇ ਸਾਨੂੰ ਡਾਕਟਰ ਸਾਹਿਬ ਕਹਿੰਦੇ ਆ ਵੀ ਇਹਦੇ ਟਿਊਮਰ ਬਣ ਗਿਆ ਤੇ ਆਪਾਂ ਨੂੰ ਇਹਦੀ ਬਾਇਓਪਸੀ ਕਰਾਉਣੀ ਪੈਣੀ ਆ ਜਾਂ ਐਫ ਐਨ ਸੀ ਕਰਾਉਣੀ ਪੈਣੀ ਆ, ਨੀਡਲ ਟੈਸਟ। ਮੇਰੀ ਇੱਕ ਬੇਨਤੀ ਆ, ਤੁਸੀਂ ਸਕੈਨ ਕਰਾ ਲਿਆ, ਤੁਹਾਨੂੰ ਪਤਾ ਲੱਗ ਗਿਆ ਵੀ ਸਾਡੇ ਆ ਸਕੈਨ 'ਚ ਬਿਮਾਰੀ ਆ ਟਿਊਮਰ ਸ਼ੋ ਹੋ ਗਿਆ, ਚਾਹੇ ਉਹ ਕੈਂਸਰ ਆ ਚਾਹੇ ਨਾਨ ਕੈਂਸਰ ਆ। ਮੇਰੀ ਬੇਨਤੀ ਆ ਯਾਰ, ਉਹਨੂੰ ਐਫ ਐਨ ਸੀ ਨਾ ਕਰਾਇਆ ਕਰੋ। ਆ ਸਾਡਾ ਮਕਸਦ ਕੀ ਹੁੰਦਾ ਸੀ, ਡੂੰਘਾਈ ਤੱਕ ਜਾਈਏ, ਚੈੱਕ ਕਰੀਏ ਇਹ ਕੈਂਸਰ ਆ ਜਾਂ ਕੁਝ ਹੋਰ ਆ।
ਤੁਸੀਂ ਪ੍ਰੈਕਟੀਕਲ ਨਾ ਕਰਿਆ ਕਰੋ, ਪ੍ਰੈਕਟੀਕਲ ਮਹਿੰਗੇ ਪੈਂਦੇ ਆ। ਐਫ ਐਨ ਸੀ ਸੂਈ ਵਾਲਾ ਟੈਸਟ ਨਾ ਕਰਾਓ, ਬਾਇਓਪਸੀ ਪੀਸ ਜਿਹੜਾ ਦਿੰਨੇ ਆ ਨਾ ਦਿਓ। ਜ਼ਿੰਦਗੀ 'ਚ ਗੱਲਾਂ ਜਿਹੜੀਆਂ ਕਹੀਆਂ ਨੋਟ ਕਰ ਲਿਓ, ਜੋ ਕਈ ਵਾਰੀ ਕਿਸੇ ਦੇ ਪਰਿਵਾਰ ਦੇ ਨਾਲ, ਕਿਉਂਕਿ ਵੀਡੀਓ ਕਈ ਬੰਦੇ ਲੱਖਾਂ ਲੋਕਾਂ ਨੇ ਦੇਖਣੀ ਆ YouTube ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ। ਆਪਾਂ ਕੀ ਕਰਦੇ ਆ, ਆਪਣੀਆਂ ਅੱਖਾਂ ਦੇ ਸਾਹਮਣੇ ਕਈ ਉਹ ਜਾਨਾਂ ਚਲੀਆਂ ਗਈਆਂ ਜਿਨ੍ਹਾਂ ਨੇ ਸੂਈ ਵਾਲੇ ਟੈਸਟ ਕਰਾਏ ਆ, ਬਾਇਓਪਸੀ ਕਰਾਈ ਆ, ਜਾਂ ਜਿਨ੍ਹਾਂ ਨੇ ਉਦੋਂ ਬਾਅਦ ਦੇ ਵਿੱਚ ਜਦੋਂ ਇਹ ਟੈਸਟ ਹੁੰਦੇ ਆ, ਬੰਬੇ ਤੋਂ ਰਿਪੋਰਟ ਪੋਜ਼ਿਟਿਵ ਆਉਂਦੀ ਆ, ਮੋਹਰ ਲਾ ਕੇ ਆ ਜਾਂਦੀ ਆ, ਉਦੋਂ ਬਾਅਦ ਡਾਕਟਰ ਸਾਹਿਬ ਰਿਕਮੈਂਡ ਕਰਨਗੇ ਤੁਹਾਨੂੰ, ਭਾਈ ਹੁਣ ਇਹਦੇ ਕੀਮੋ ਲਾਉਣੀ ਆ। ਅੱਛਾ, ਕੀਮੋ ਲੱਗ ਗਈ, ਹੁਣ ਉਦੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਸੇਕੇ, ਜਿਹਨੂੰ ਅਸੀਂ ਪਿੰਡਾਂ 'ਚ ਰੈਡੀਏਸ਼ਨ ਕਹਿ ਦਿੰਦੇ ਆ, ਵੀ ਰੈਡੀਏਸ਼ਨ ਕਰਾਉਣੀ ਆ। ਜਦੋਂ ਰੈਡੀਏਸ਼ਨ ਅਸਰ ਕਰਨ ਨੂੰ ਹਟ ਜਾਂਦੀ ਆ, ਜਿਹੜੇ ਬੰਦੇ ਇਹ ਤੋਂ ਇਲਾਜ ਨਹੀਂ ਕਰਾ ਸਕਦੇ ਉਹਨਾਂ ਨੂੰ ਜਵਾਬ ਮਿਲ ਜਾਂਦਾ ਵੀ ਪਤਾ ਤੁਹਾਨੂੰ ਜਵਾਬ ਆ, ਘਰੇ ਜਾ ਕੇ ਸੇਵਾ ਕਰ ਲਓ। ਜਿਹੜੇ ਕੋਈ ਬੰਦੇ ਪੈਸਾ ਲਾ ਸਕਦੇ ਆ, ਉਹ ਜਿੱਦਾਂ ਬਾਹਰ ਫੋਰਨ ਦੇ ਵਿੱਚ ਇੱਕ ਦਵਾਈ ਸੀਗੀ, ਇੱਕ ਮੈਡੀਸਨ ਸੀ ਜਿਹਨੂੰ ਅਸੀਂ ਇਲਾਜ ਸੀ, ਉਹਦਾ ਨਾਂ ਸੀਗਾ ਇਮਿਊਨੋਥੈਰੇਪੀ। ਜੇ ਇੰਡੀਆ ਦੀ ਗੱਲ ਕਰੀਏ, ਉਹ ਇੰਡੀਆ ਦੇ ਵਿੱਚ ਵੀ ਆ ਗਈ ਆ, ਬੜੀ ਕਾਸਟਲੀ ਆ, ਦੋ ਕੁ ਲੱਖ ਤੋਂ ਸ਼ੁਰੂ ਹੁੰਦੀ ਆ ਪਰ ਮੰਥ, ਹਰੇਕ ਬੰਦਾ ਨਹੀਂ ਲਵਾ ਸਕਦਾ ਉਹ। ਪੰਜ ਸੱਤ ਲੱਖ ਤੱਕ ਜਾ ਵੜਦੀ ਆ ਮਹੀਨੇ ਦੀ, ਉਹ ਬੰਦੇ ਦੇ ਡਿਪੈਂਡ ਕਰਦਾ ਵੀ ਉਹਨੇ ਕਿੰਨੇ ਕਾਲੀ ਲੈਣੀ ਆ। ਮੈਨੂੰ ਨਹੀਂ ਪਤਾ ਵੀ ਉਹਦਾ ਡਾਕਟਰ ਸਾਹਿਬ ਤੁਹਾਨੂੰ ਕੋਈ ਗਾਰੰਟੀ ਦਿੰਦੇ ਆ ਵੀ ਉਹਦਾ ਭਾਈ ਫਾਇਦਾ ਹੈਗਾ ਜਾਂ ਨਹੀਂ, ਮੈਨੂੰ ਤਾਂ ਪਤਾ ਹੀ ਆ ਨਾ ਜੋ ਉਹਦਾ ਫਾਇਦਾ ਕੀ ਨਹੀਂ ਹੈਗਾ, ਕਿਉਂਕਿ ਜਿਹੜੇ ਸਵਾਸ ਆ ਉਹ ਰੱਬ ਦੇ ਹੱਥ 'ਚ ਆ। ਕਈ ਬੰਦੇ ਆਉਂਦੇ ਆ ਇੱਥੇ ਗੱਲਾਂ ਕਰਦੇ ਆ ਕੇ ਵੀ ਸਾਡੇ ਬੰਦੇ ਨੂੰ ਜੀ ਵੀਹ ਦਿਨ ਮਿਲਿਆ ਜੀ, ਪੱਚੀ ਦਿਨ ਮਿਲਿਆ ਜੀ, ਤੀਹ ਦਿਨ ਮਿਲਿਆ ਜੀ, ਛੇ ਮਹੀਨੇ ਮਿਲਿਆ। ਯਾਰ ਮੈਂ ਇੱਕ ਗੱਲ ਕਰਦਾ ਹੁੰਨਾ, ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ, ਜਿਹੜੇ ਸਵਾਸ ਆ ਉਹ ਰੱਬ ਦੇ ਹੱਥ 'ਚ ਆ, ਕਿਸੇ ਬੰਦੇ ਦੇ ਹੱਥ 'ਚ ਨਹੀਂ ਹੈਗੇ ਸਵਾਸ। ਜੇ ਮੈਂ ਅੱਜ ਆਪਾਂ ਬੈਠੇ ਆ, ਆਪਾਂ ਦਵਾਈ ਦਿੰਨੇ ਆ ਕੈਂਸਰ ਦੀ, ਜੇ ਮੈਂ ਕਹਿ ਵੀ ਮੇਰੀ ਸੌ ਸਾਲ ਦੀ ਉਮਰ ਆ, ਝੂਠ ਆ ਯਾਰ, ਇਹ ਇਹ ਝੂਠ ਆ। ਜਿਹੜੇ ਸਵਾਸ ਆ ਉਹ ਗੁਰੂ ਸਾਹਿਬ ਦੇ ਹੱਥ 'ਚ ਆ, ਜਿਹੜੀ ਜ਼ਿੰਦਗੀ ਆ ਉਹ ਪਰਮਾਤਮਾ ਦੇ ਹੱਥ 'ਚ ਆ। ਚਾਹੇ ਮੈਂ ਦਵਾਈ ਦਿੰਦਾ, ਚਾਹੇ ਮੇਰੀ ਜਗ੍ਹਾ ਤੇ ਕੋਈ ਹੋਰ ਵੀ ਵੱਡੇ ਵੱਡੇ ਹਸਪਤਾਲ ਆ, ਸੌ ਕਰੋੜ ਲਾਇਆ ਡਾਕਟਰ ਸਾਹਿਬ ਨੇ, ਕਿਸੇ ਨੇ ਦੋ ਸੌ ਕਰੋੜ ਲਾਇਆ ਹਸਪਤਾਲ ਬਣਿਆ, ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਦੀ ਉਮਰ ਨਹੀਂ ਪਤਾ ਵੀ ਸਾਡੀ ਉਮਰ ਕਿੰਨੀ ਆ। ਠੀਕ ਆ। ਅੱਛਾ, ਉਦੋਂ ਬਾਅਦ 'ਚ ਜੇ ਮੈਂ ਗੱਲ ਕਰਾਂ, ਆਪਾਂ ਗੱਲ ਕਰਦੇ ਸੀ ਟੈਸਟਾਂ ਦੀ, ਮੇਰੀ ਬੇਨਤੀ ਆ ਐਫ ਐਨ ਸੀ ਨਾ ਕਰਾਓ ਯਾਰ, ਜੇ ਕਿਸੇ ਨੂੰ ਪਤਾ ਲੱਗ ਜਾਂਦਾ। ਅੱਜ ਕੱਲ ਲੇਡੀਜ਼ ਦੇ ਸੌ ਚੋਂ ਵੀਹ ਪੱਚੀ ਲੇਡੀਜ਼ ਇਦਾਂ ਦੀਆਂ ਸੌ ਦੇ ਵਿੱਚੋਂ ਜਿਨ੍ਹਾਂ ਦੇ ਛਾਤੀ 'ਚ ਟਿਊਮਰ ਆ, ਜਿਨ੍ਹਾਂ ਦੇ ਯੂਟਰਸ 'ਚ ਗੰਢਾਂ ਹੈਗੀਆਂ, ਅਸੀਂ ਉਹ ਬਾਇਓਪਸੀ ਜਾਂ ਐਫ ਐਨ ਸੀ ਕਰਾਉਣ ਦੇ ਚੱਕਰਾਂ ਦੇ ਵਿੱਚ ਅਸੀਂ ਬਿਮਾਰੀ ਵਧਾ ਦਿੰਦੇ ਆ। ਨਾ ਕਰਾਓ। ਜੇ ਸਿੰਪਲ ਵੀ ਕਿਸੇ ਦੇ ਗੰਢਾਂ ਹੈਗੀਆਂ ਤਾਂ ਉਹ ਵੀ ਇੱਥੋਂ ਆ ਕੇ ਦਵਾਈ ਵਰਤੋ। ਬਾਹਲਾ ਲੰਮਾ ਸਮਾਂ ਨਹੀਂ ਮੈਂ ਜਾਂਦਾ, ਮੈਨੂੰ ਸਿਰਫ ਵੀਹ ਤੋਂ ਪੱਚੀ ਦਿਨ ਚਾਹੀਦੇ ਆ। ਵੀਹ ਤੋਂ ਪੱਚੀ ਦਿਨਾਂ 'ਚ ਰਿਜ਼ਲਟ ਦੇ ਦਾਂਗੇ ਦਵਾਈ ਦੇ ਨਾਲ, ਵੀਹ ਤੋਂ ਪੱਚੀ ਦਿਨਾਂ 'ਚ ਰਿਜ਼ਲਟ ਮਿਲ ਜੂਗਾ। ਉਸ ਤੋਂ ਬਾਅਦ 'ਚ ਡੇਢ ਤੋਂ ਦੋ ਸਾਲ ਕੰਟੀਨਿਊ ਦਵਾਈ ਚੱਲਣੀ ਆ ਲਗਾਤਾਰ। ਠੀਕ ਹੈ ਜੀ। ਜੇ ਅੱਜ ਮੇਰੇ ਕੋਲੇ ਸੌ ਦੇ ਵਿੱਚੋਂ ਨੱਬੇ ਪਰਸੈਂਟ ਨੱਬੇ ਪਰਸੈਂਟ ਪੇਸ਼ੈਂਟ ਕਿਹੜੇ ਆਉਂਦੇ ਆ ਇੱਥੇ, ਵਿਜ਼ਿਟ ਕੌਣ ਕਰਦਾ? ਨੱਬੇ ਪਰਸੈਂਟ ਉਹ ਵਿਜ਼ਿਟ ਕਰਦੇ ਆ ਜਿਨ੍ਹਾਂ ਨੂੰ ਡਾਕਟਰਾਂ ਦੇ ਜਵਾਬ ਆ, ਜਿਹੜੇ ਲਾਸਟ ਸਟੇਜ ਤੇ ਆ।
ਠੀਕ ਹੈ ਜੀ। ਬਾਕੀ ਫਿਰ ਉਹਨਾਂ ਦੀ ਜ਼ਿੰਦਗੀ ਪਰਮਾਤਮਾ ਦੇ ਹੱਥ 'ਚ ਹੈ। ਮੇਰੀ ਆਦਤ ਹੁੰਦੀ ਹੈ ਮੈਂ ਸਾਰਿਆਂ ਨੂੰ ਸੱਚੀ ਗੱਲ ਦੱਸ ਕੇ ਦਵਾਈ ਦੇਵਾਂ, ਕਿਸੇ ਨੂੰ ਝੂਠ ਬੋਲ ਕੇ ਦਵਾਈ ਨਾ ਦੇਵਾਂ। ਦਸ ਪਰਸੈਂਟ ਉਹ ਅੱਜ ਜਿੱਦਾਂ ਮੈਂ ਬੋਲੀ ਜਾਂਦਾ, ਮੈਂ ਦੱਸੀ ਜਾਂਦਾ, ਕਿਸੇ ਭੈਣ ਭਰਾ ਨੇ ਵੀਡੀਓ ਦੇਖ ਲਈ ਹਨਾ, ਉਹਨਾਂ ਦੇ ਟਿਊਮਰ ਆ, ਚਾਹੇ ਕੈਂਸਰ ਆ, ਚਾਹੇ ਨਾਨ ਕੈਂਸਰ ਆ ਹਨਾ, ਤਾਂ ਇਹ ਗੰਢਾਂ ਪਹਿਲਾਂ ਵੀ ਬਣਦੀਆਂ ਸੀਗੀਆਂ, ਅੱਜ ਤੋਂ ਪੱਚੀ ਤੀਹ ਚਾਲੀ ਸਾਲ ਪਹਿਲਾਂ ਵੀ ਇਹ ਗੰਢਾਂ ਬਣਦੀਆਂ ਸੀ, ਬਟ ਉਸ ਟਾਈਮ ਤੇ ਇੰਨਾ ਐਲੋਪੈਥੀ ਹਾਵੀ ਨਹੀਂ ਹੈਗਾ ਸੀਗਾ, ਉਸ ਟਾਈਮ ਤੇ ਇੰਨੇ ਸਕੈਨਿੰਗ ਸੈਂਟਰ ਨਹੀਂ ਹੈਗੇ ਸੀਗੇ, ਠੀਕ ਆ। ਉਸ ਟਾਈਮ ਤੇ ਵੀ ਗੰਢਾਂ ਬਣਦੀਆਂ ਸੀ, ਪਰ ਆਪਣੇ ਪਿੰਡਾਂ ਦੇ ਵਿੱਚ ਇਦਾਂ ਹੀ ਵੈਦ ਤੇ ਹਕੀਮ ਹੁੰਦੇ ਸੀ, ਆਪਾਂ ਉਹ ਦਵਾਈਆਂ ਦਾ ਇਸਤੇਮਾਲ ਕਰਦੇ ਸੀ, ਉਹ ਗੰਢਾਂ ਖੁਰ ਜਾਂਦੀਆਂ ਸੀ, ਠੀਕ ਆ। ਮੈਂ ਇੱਕ ਗੱਲ ਹੋਰ ਦੱਸ ਦੇਣਾ, ਮੇਰੀ ਵੀਡੀਓ ਕਈ ਸਾਡੀਆਂ ਭੈਣਾਂ ਡਾਕਟਰ ਆ, ਕਈ ਸਾਡੇ ਭਰਾ ਡਾਕਟਰ ਆ, ਵੀਡੀਓ ਦੇਖਦੇ ਆ। ਮੈਂ ਯਾਰ ਕਿਸੇ ਦੇ ਉਲਟ ਨਹੀਂ ਹੈਗਾ, ਸਿਸਟਮ ਦੇ ਨਾਲ ਚੱਲੀਏ ਥੋੜ੍ਹਾ ਜਿਹਾ ਹਨਾ। ਮੇਰਾ ਫਰਜ਼ ਹੁੰਦਾ ਸੱਚਾਈ ਬਿਆਨ ਕਰਾਂ। ਸਿਆਣੇ ਕਹਿੰਦੇ ਆ ਰੱਬ ਦੀ ਸੋਟੀ 'ਚ ਆਵਾਜ਼ ਨਹੀਂ ਹੈਗੀ, ਰੱਬ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਮੈਂ ਤੁਹਾਨੂੰ ਇੱਕ ਉਦਾਹਰਨ ਦੇਤੀ ਆ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹਨਾ। ਕਈ ਨੈਗੇਟਿਵ ਕਮੈਂਟ ਕਰਨ ਵਾਲੇ ਵੀ ਹੁੰਦੇ ਆ, ਜਦੋਂ ਉਹਨਾਂ ਦੀ ਪੋਸਟ ਖੋਲ੍ਹੀਏ ਤਾਂ ਥੱਲੋਂ ਕੀ ਨਿਕਲਦਾ, ਮੈਡੀਕਲ ਸਟੂਡੈਂਟ, ਡਾਕਟਰ। ਉਹ ਭਰਾਵੋ ਤੁਸੀਂ ਵੀ ਇਨਸਾਨ ਇਨਸਾਨ ਹੋ, ਮੈਂ ਵੀ ਇਨਸਾਨ ਹਾਂ। ਜੇ ਰੱਬ ਨੇ ਜ਼ਿੰਦਗੀ ਦਿੱਤੀ ਆ ਨਾ, ਜ਼ਿੰਦਗੀ 'ਚ ਕੁਛ ਚੰਗਾ ਕੰਮ ਕਰਕੇ ਜਾਈਏ ਹਨਾ, ਤਾਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਤਾਈਂ ਲੋਕ ਉਦਾਹਰਨਾਂ ਦੇਣ, ਜਵਾਕਾਂ ਤੱਕ ਦੱਸਣ, ਜਵਾਕਾਂ ਨੂੰ ਵੀ ਦੱਸਣ ਵੀ ਯਾਰ ਵਾਕਈ ਯਾਰ ਤੁਹਾਡੇ ਪਰਿਵਾਰ ਦਾ ਮੈਂਬਰ ਸੀ, ਉਹ ਕੰਮ ਕਰਦਾ ਸੀ, ਬੜਾ ਵਧੀਆ ਸੀ। ਚੰਗਾ ਕੰਮ ਕਰਕੇ ਜਾਵਾਂਗੇ, ਜੇ ਚੰਗਾ ਬੀਜਾਂਗੇ ਚੰਗਾ ਵੱਢਾਂਗੇ। ਮੇਰਾ ਫਰਜ਼ ਹੈ ਇਨਸਾਨੀਅਤ ਤੌਰ ਤੇ, ਨਹੀਂ ਤਾਂ ਇੰਨੀਆਂ ਗੱਲਾਂ ਕਿਸੇ ਨੇ ਦੱਸਣੀਆਂ ਨਹੀਂ ਹਨਾ। ਤਾਂ ਜਿਹੜੇ ਭਰਾ ਭੈਣਾਂ ਵੀਡੀਓ ਦੇਖਦੇ ਆ, ਚਾਹੇ ਉਹ ਮੈਡੀਕਲ ਲਾਈਨ ਦੇ ਨਾਲ ਆ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਆਪਾਂ ਐਲੋਪੈਥੀ ਵਾਲੇ ਪਾਸੇ ਯਾਰ ਤੁਸੀਂ ਸਟੱਡੀ ਕਰੋ, ਦੇਖੋ ਜਿਨ੍ਹਾਂ ਲੋਕਾਂ ਨੂੰ ਕੀਮੋ ਲੱਗੀ ਸੀ, ਰੇਡੀਏਸ਼ਨ ਲੱਗੀ ਸੀ, ਆਪਰੇਸ਼ਨ ਕਰਾਏ ਸੀ, ਉਹਨਾਂ ਨੂੰ ਰਿਜ਼ਲਟ ਕੀ ਆ। ਮੈਂ ਹਰ ਵਾਰੀ ਦੱਸਦਾ ਹੁੰਦਾ, ਆਹ ਦੋ ਬੰਦੇ ਆ, ਆਹ ਦੋ ਬੰਦੇ ਬੈਠੇ ਆ ਨਾ, ਆਹ ਪਰਿਵਾਰ ਗਰੀਬ ਆ, ਇਲਾਜ ਨਹੀਂ ਕਰਵਾ ਸਕਦਾ, ਆਹ ਥੋੜ੍ਹਾ ਜਿਹਾ ਪੈਸੇ 'ਚ ਹੈ ਪਰਿਵਾਰ, ਮਿਹਨਤ ਕਰਦੇ, ਚਲੋ ਪ੍ਰਾਪਰਟੀ ਹੈਗੀ ਆ, ਇਹਨਾਂ ਨੇ ਮੈਡੀਕਲ ਲਾਈਨ ਦੇ ਵਿੱਚ ਬੜਾ ਇਲਾਜ ਕਰਾਇਆ ਭਾਈ ਹੁਣ, ਇਮਿਊਨੋਥੈਰੇਪੀ, ਕੀਮੋਥੈਰੇਪੀ, ਰੇਡੀਏਸ਼ਨ, ਆਪਰੇਸ਼ਨ ਬਹੁਤ ਕਰਾ ਲਏ, ਕਰੋੜਾਂ ਰੁਪਈਆ ਲਾਤਾ। ਆਹ ਵਿਚਾਰਾ ਮਾਤੜਾ ਬੰਦਾ ਨਹੀਂ ਲਾ ਸਕਦਾ। ਪਰ ਇੱਕ ਗੱਲ ਦੱਸਦਾ ਤੁਹਾਨੂੰ, ਆਹ ਜ਼ਿਆਦਾ ਉਮਰ ਕੱਢੂਗਾ ਬੰਦਾ ਇਹਦੇ ਨਾਲ, ਇਹਦੀ ਉਮਰ ਜ਼ਿਆਦਾ ਹੋਊਗੀ ਇਸ ਬੰਦੇ ਦੀ, ਕਿਉਂ? ਇਹਨੂੰ ਕੈਮੀਕਲ ਨਹੀਂ ਚੜਿਆ। ਇੱਥੇ ਜਿੰਨੇ ਬੰਦੇ ਆਉਂਦੇ ਆ, ਪਿੱਛੇ ਜੇ ਇੱਕ ਦਿਆਲਪੁਰਾ ਪਿੰਡ ਆ ਭਗਤੇ ਕੋਲੇ, ਬਜ਼ੁਰਗ ਆਏ ਸੀਗੇ, ਮੈਂ ਹਰ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ, ਮੇਰੀ ਜ਼ਿੰਦਗੀ ਦਾ ਸਭ ਤੋਂ ਡੇਂਜਰ ਕੇਸ, ਚਾਲੀ ਸਾਲਾਂ ਦਾ ਮੁੰਡਾ ਸੀਗਾ, ਪੰਦਰਾਂ ਸਾਲ ਹੋ ਗਏ ਕੈਂਸਰ ਹੋਏ ਨੂੰ, ਕਿੰਨਾ ਪੈਸਾ ਲਾਤਾ ਹੋਊਗਾ, ਪੰਦਰਾਂ ਸਾਲਾਂ 'ਚ ਬਾਈ ਕਿੱਲੇ ਪੈਲੀ ਵੇਚ ਕੇ ਹਸਪਤਾਲਾਂ 'ਚ ਦੇਤੀ। ਕੈਲਕੂਲੇਸ਼ਨ ਕਰ ਲਿਓ ਜੋ ਕਿੰਨੇ ਕਰੋੜ ਦੀ ਹੋਊਗੀ ਬਾਈ ਕਿੱਲੇ ਪੈਲੀ। ਐਦੂੰ ਵੱਡਾ ਕੇਸ ਨਹੀਂ ਕੋਈ ਆਇਆਗਾ।
ਸਭ ਤੋਂ ਡੇਂਜਰ ਕੇਸ, ਠੀਕ ਆ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਬਾਪੂ ਹੁਣ ਕੀ ਕਹਿੰਦੇ ਡਾਕਟਰ ਸਾਹਿਬ? ਕਹਿੰਦਾ ਪੈਸਾ ਮੁੱਕ ਗਿਆ। ਡਾਕਟਰ ਤਾਂ ਕਹਿੰਦੇ ਆ ਜਾਓ ਇਲਾਜ ਕਰਾਈ ਚਲੋ। ਕਹਿੰਦਾ ਪੈਸਾ ਹੀ ਹੈ ਨਹੀਂ, ਕਿੱਥੋਂ ਕਰਾਵਾਂ ਇਲਾਜ? ਇਲਾਜ ਕਿੱਥੋਂ ਹੋਇਆ? ਪੰਜਾਬ ਦੇ ਕਿਸੇ ਹਸਪਤਾਲ ਚੋਂ ਨਹੀਂ ਹੋਇਆ, ਦਿੱਲੀ ਤੋਂ, ਗੁੜਗਾਉਂ ਤੋਂ, ਲਾਸਟ ਬਾਏ ਏਅਰ ਬੰਬੇ, ਜਹਾਜ਼ ਤੇ ਜਾਂਦੇ ਰਹੇ ਆ ਬੰਬੇ। ਯਾਰ ਉਹਨੇ ਬਾਈ ਕਿੱਲੇ ਵੇਚਤੀ ਪੁੱਤ ਨੂੰ ਬਚਾਉਣ ਵਾਸਤੇ ਯਾਰ, ਉਹਦਾ ਨਹੀਂ ਵਿਚਾਰੇ ਦਾ ਇਲਾਜ ਹੋਇਆ। ਤੇ ਆਪਣਾ ਆਪਾਂ ਕਹਿ ਦਿੰਦੇ ਕਾਰਡ ਬਣ ਗਿਆ ਜੀ, ਇਲਾਜ ਫ੍ਰੀ ਆ। ਕਮਾਲ ਹੋ ਗਈ ਯਾਰ, ਕਿੱਦਾਂ ਸਮਝਾਵਾਂ ਤੁਹਾਨੂੰ? ਤੁਸੀਂ ਸਮਝਦਾਰ ਆ, ਆਪੇ ਸਮਝ ਸਕਦੇ ਆ ਬਾਕੀ ਗੱਲ, ਹਨਾ। ਆਹ ਦਵਾਈ ਆਪਣੀ, ਜਿਹੜਾ ਇਹਦਾ ਰਿਜ਼ਲਟ ਆ ਵੀਹ ਤੋਂ ਪੱਚੀ ਦਿਨ। ਇਹ ਦਵਾਈ ਉਹ ਇਨਸਾਨ ਵੀ ਖਾ ਰਹੇ ਆ ਜਿਨ੍ਹਾਂ ਦੇ ਪਰਿਵਾਰ 'ਚ ਫੈਮਿਲੀ ਸਟੋਰੀ ਸੀ, ਜਿਨ੍ਹਾਂ ਦੇ ਮਾਤਾ ਨੂੰ, ਪਿਤਾ ਨੂੰ, ਭੈਣ ਨੂੰ ਜਾਂ ਭਰਾ ਨੂੰ, ਇਦਾਂ ਦੇ ਮੇਰੇ ਕੋਲ ਬੜੇ ਕੇਸ ਆ ਜਿਨ੍ਹਾਂ ਨੂੰ ਸੀਏ, ਸੀਏ ਫੋਰ cancer, ਜਿਨ੍ਹਾਂ ਨੂੰ ਸੀਏ ਨੇ ਆਪ ਦੀ ਲਪੇਟ 'ਚ ਲਿਆ ਸੀਗਾ। ਉਹ ਚਾਹੁੰਦੇ ਆ ਕਿ ਸਾਡੇ ਪਰਿਵਾਰ 'ਚ ਇਦਾਂ ਦੀ ਸਟੋਰੀ ਰਿਪੀਟ ਨਾ ਹੋਵੇ। ਉਹ ਵੀ ਬੰਦੇ ਖਾਈ ਜਾਂਦੇ ਆ ਦਵਾਈ, ਜ਼ੀਰੋ ਪਰਸੈਂਟ ਸਾਈਡ ਇਫੈਕਟ। ਮੈਂ ਵੀਡੀਓ 'ਚ ਦੱਸਦਾ ਹੁੰਦਾ ਸਾਰਿਆਂ ਨੂੰ, ਮੇਰੇ ਮੈਂ ਪਹਿਲਾਂ ਦੱਸਿਆ ਕਈ ਵੀਰ ਭਰਾ ਇਹੋ ਜਿਹੇ ਆ ਐਲੋਪੈਥੀ ਲੈਣ ਵਾਲੇ ਆ, ਮੇਰੇ ਸਤਿਕਾਰਯੋਗ ਡਾਕਟਰ ਸਾਹਿਬਾਨ ਮੇਰੀ ਵੀਡੀਓ ਸੁਣਦੇ ਹੋਣਗੇ। ਇਹਨੂੰ ਦੁਨੀਆ ਦੀ ਜਿਹੜੀ ਮਰਜ਼ੀ ਲੈਬੋਰਟਰੀ ਤੋਂ ਜਾ ਕੇ ਟੈਸਟਡ ਕਰਾ ਲਓ, no chemical, no steroid, no drug, natural product ਹੈ, ਇਹ 'ਚ ਕੋਈ ਕੈਮੀਕਲ ਨਹੀਂ ਹੈਗਾ। ਇਹਨੂੰ ਤੰਦਰੁਸਤ ਬੰਦਾ ਵੀ ਖਾ ਸਕਦਾ, ਤੇ ਜਿਹੜਾ ਸੀਏ ਨੇ ਆਪਦੀ ਲਪੇਟ 'ਚ ਲਿਆ ਉਹਦੀ ਫਿਰ ਡੋਜ਼ ਜ਼ਿਆਦਾ ਹੁੰਦੀ ਹੈ। ਜੇ ਨਾਰਮਲ ਬੰਦੇ ਨੇ ਲੈਣੀ ਆ ਅੱਧਾ ਅੱਧਾ ਚਮਚਾ, ਇਹ ਖਾਣੀ ਨਹੀਂ, ਇਹ ਇਹ ਪਾਣੀ 'ਚ ਪਾ ਕੇ ਪੀਣੀ ਆ। ਇਹ ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਨੇ ਆਪਣੀ ਲਪੇਟ 'ਚ ਲਿਆ, ਉਹ ਇਸ ਦਵਾਈ ਦਾ ਇਸਤੇਮਾਲ ਕਰ ਰਿਹਾ, ਠੀਕ ਹੈ, ਵੀਹ ਤੋਂ ਪੱਚੀ ਦਿਨ। ਅੱਛਾ, ਬੇਨਤੀ ਇਹ ਆ, ਕਈ ਵੀਰ ਭੈਣ ਭਰਾ ਫੋਨ ਕਰਕੇ ਵਾਰ-ਵਾਰ ਪੁੱਛਦੇ ਆ, ਮੈਂ ਉਹਨਾਂ ਨੂੰ ਇੱਕ ਗੱਲ ਦੱਸ ਦਿੰਦਾ, ਮਰੀਜ਼ ਨਹੀਂ ਲੈ ਕੇ ਆਉਣਾ, ਸਿਰਫ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ। ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਤੋਂ ਤਿੰਨ ਵਜੇ ਤੱਕ। ਪਿੰਡ ਹੈਗਾ ਰਾਈਆਂ ਵਾਲਾ ਕਲਾਂ, ਸ਼ਹਿਰ ਹੈਗਾ ਫਰੀਦਕੋਟ, ਠੀਕ ਹੈ ਜੀ। ਹਾਂ, ਜੇ ਤੁਸੀਂ ਆਉਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ। ਫੋਨ ਕਰਨ ਦੀ ਬਜਾਏ ਜੇ ਤੁਹਾਨੂੰ ਐਡਰੈਸ ਨਹੀਂ ਸਮਝ ਆਉਂਦੀ, ਨੰਬਰ ਸੇਵ ਕਰ ਲਓ, WhatsApp ਤੇ ਮੈਸੇਜ ਪਾ ਦਿਓ ਵੀ ਅਸੀਂ ਆਉਣਾ, ਤਾਂ ਤੁਹਾਨੂੰ ਲੋਕੇਸ਼ਨ ਮਿਲ ਜੂਗੀ ਪਿੰਡ ਦੀ ਵੀ ਭਾਈ ਆਹ ਲੋਕੇਸ਼ਨ ਆ, ਪਹੁੰਚ ਜਾਓ, ਠੀਕ ਹੈ ਜੀ। ਕਈ ਵਾਰੀ ਫੋਨ ਨਹੀਂ ਲੱਗਦਾ, ਬਿਜ਼ੀ ਹੁੰਦਾ, ਠੀਕ ਹੈ, ਕਈ ਵਾਰੀ ਫੋਨ ਚੱਕਿਆ ਨਹੀਂ ਜਾਂਦਾ, ਮਰੀਜ਼ ਬੈਠੇ ਹੁੰਦੇ, ਬਟ ਮੈਂ ਸਾਰਿਆਂ ਨੂੰ ਬੈਕ ਕਾਲਾਂ ਬਾਅਦ ਚ ਕਰ ਲੈਂਦਾ ਜਦੋਂ ਸਮਾਂ ਲੱਗੇ ਬਾਅਦ ਚ, ਠੀਕ ਹੈ। ਇਹ ਮੇਰੀਆਂ ਬੇਨਤੀਆਂ, ਇਹਨੂੰ ਪ੍ਰਵਾਨ ਕਰਿਆ ਕਰੋ, ਕਿਉਂਕਿ ਮੈਂ ਵੀ ਇਕੱਲਾ ਬੰਦਾ, ਸਾਰੇ ਬੰਦਿਆਂ ਨੂੰ ਡੀਲ ਕਰਨਾ। ਕਈ ਭਰਾ ਕਹਿੰਦੇ ਫੋਨ ਨਹੀਂ ਚੱਕਦਾ, ਮੈਂ ਵੀ ਇਨਸਾਨ ਆ, ਜਿਹੜੇ ਵੀਡੀਓ ਸੁਣੀ ਜਾਂਦੇ ਯਾਰ ਤੁਸੀਂ ਵੀ ਇਨਸਾਨ ਆ, ਠੀਕ ਆ, ਮੈਂ ਵੀ ਤੁਹਾਡੇ ਵਰਗਾ ਹੀ ਆ। ਜੇ ਰੱਬ ਨੇ ਸੇਵਾ ਲਾਈ ਆ ਨਾ ਕੰਮ ਕਰਨ ਦੀ, ਸਮਝਦਾਰ ਆ ਤੁਸੀਂ ਵੀ, ਸਮਝੋ ਫਿਰ ਤੁਸੀਂ ਵੀ ਸਾਥ ਦਿਓ, ਠੀਕ ਆ। ਕਈ ਬੀਬੀਆਂ ਭੈਣਾਂ ਇਦਾਂ ਦੀਆਂ ਮੈਨੂੰ ਫੋਨ ਕਰਦੀਆਂ, ਵੀਡੀਓ ਸੁਣੀ ਜਾਂਦੀਆਂ ਮੇਰੀਆਂ ਵਿੱਚ, ਬਾਈ ਤੇਰੀ ਗਾਰੰਟੀ ਕੀ ਆ? ਜਿਨ੍ਹਾਂ ਨੇ ਡਾਕਟਰੀ ਇਲਾਜ ਕਰਾ ਲਿਆ, ਲੱਖਾਂ ਰੁਪਈਆ ਲਾਤਾ। ਯਾਰ ਇੱਕ ਗੱਲ ਕਲੀਅਰ ਕਰ ਦਿੰਦਾ, ਮੈਂ ਪਹਿਲਾਂ ਵੀ ਕਹਿ ਚੁੱਕਿਆ ਆ, ਜਿਹੜਾ ਇਨਸਾਨ ਤੁਹਾਡੇ ਸਾਹਮਣੇ ਬਹਿ ਕੇ ਆ ਦਵਾਈ ਦਿੰਦਾ ਨਾ ਕੈਂਸਰ ਦੀ, ਆਹਾ ਇਹਦੀ ਆਪਣੀ ਗਾਰੰਟੀ ਨਹੀਂ ਹੈਗੀ ਗੀ। ਕਿਉਂ? ਸਵਾਸ ਤਾਂ ਰੱਬ ਦੇ ਹੱਥ 'ਚ ਆ, ਕਿਸੇ ਬੰਦੇ ਦੇ ਹੱਥ 'ਚ ਸਵਾਸ ਨਹੀਂ ਹੈਗੀ। ਮੈਂ ਪਹਿਲਾਂ ਵੀ ਕਹਿ ਕੇ ਦੱਸਿਆ ਤੁਹਾਨੂੰ, ਜੇ ਤੁਸੀਂ ਜਿੱਥੋਂ ਇਲਾਜ ਕਰਾਉਣੇ ਆ, ਜਿਹੜੇ ਹਸਪਤਾਲ 'ਚੋਂ, ਜੇ ਤੁਸੀਂ ਉਸ ਹਸਪਤਾਲ ਤੇ ਪੰਜ ਕਰੋੜ ਰੁਪਈਆ ਗਿਣ ਕੇ ਰੱਖ ਦੋ ਨਾ ਵੀ ਆਹ ਚੱਕੋ ਜੀ ਸਾਡਾ ਪੰਜ ਕਰੋੜ ਰੁਪਈਆ, ਸਾਡੇ ਬੰਦੇ ਦੀ ਵੈਲਿਡਿਟੀ ਵਧਾ ਦਿਓ, ਮਨਿਆਦ ਵਧਾ ਦਿਓ, ਝੂਠ ਆ ਯਾਰ। ਦੁਨੀਆ ਤੇ ਕੋਈ ਐਦਾਂ ਦਾ ਸੌਫਟਵੇਅਰ ਨਹੀਂ ਹੈਗਾ ਬੰਦੇ ਦੀ ਜਿਹਦੇ ਚ ਉਮਰ ਵੱਧ ਜੇ। ਇੱਕ ਹੀ ਆ ਸੌਫਟਵੇਅਰ, ਗੁਰੂ ਘਰ, ਬਸ ਪ੍ਰਮਾਤਮਾ ਤੇ ਭਰੋਸਾ ਰੱਖੋ। ਸਵਾਸ ਪਰਮਾਤਮਾ ਦੇ ਹੱਥ 'ਚ ਆ, ਕਿਸੇ ਬੰਦੇ ਦੇ ਹੱਥ 'ਚ ਨਹੀਂ ਹੈਗੀ। ਇਨਸਾਨੀਅਤ ਤੌਰ ਤੇ ਮੇਰੀ ਆਦਤ ਹੁੰਦੀ ਹੈ ਮੈਂ ਤੁਹਾਨੂੰ ਸੱਚੀਆਂ ਗੱਲਾਂ ਦੱਸਾਂ, ਝੂਠ ਬੋਲ ਕੇ ਦਵਾਈ ਨਹੀਂ ਦਿੰਦਾ। ਜੇ ਝੂਠ ਬੋਲ ਕੇ ਦਵਾਈ ਦੇਣੀ ਹੁੰਦੀ ਇੰਨੀਆਂ ਗੱਲਾਂ ਨਹੀਂ ਕਰਨੀਆਂ ਸੀ। ਦੋ ਪੁਆਇੰਟ ਦੋ ਦੀ ਪੁਆਇੰਟ ਇੱਕ ਸ਼ਾਰਟ 'ਚ ਗੱਲ ਕਰਨੀ ਸੀ, ਦੱਸਣਾ ਸੀ ਤੇ ਗੱਲ ਮੁਕਾ ਦੇਣੀ ਸੀ। ਠੀਕ ਆ ਵੀ ਆਹ ਗੱਲ ਕੀਤੀ ਆ, ਮੁੰਡਾ ਕਿੱਥੋਂ ਦਾ, ਕੌਣ ਠੀਕ ਹੋਇਆ ਤੇ ਚਲੋ ਭਾਈ ਕੰਮ ਨਿਬੜਿਆ। ਉਦਾਂ ਦਾ ਕੰਮ ਨਹੀਂ ਹੈਗਾ। ਠੀਕ ਆ, ਇਹਨੂੰ ਇਸਤੇਮਾਲ ਕਰੋ, ਬੜਾ ਸੋਹਣਾ ਰਿਜ਼ਲਟ ਆ। ਜੇ ਤੁਹਾਡੇ ਆਂਢ ਗੁਆਂਢ ਰਿਸ਼ਤੇਦਾਰੀ 'ਚ ਕਿਸੇ ਨੂੰ ਕੈਂਸਰ ਨੇ ਆਪਣੀ ਲਪੇਟ 'ਚ ਲਿਆ, ਚਾਹੇ ਕੀਮੋ ਲੱਗੀ ਆ ਚਾਹੇ ਕੀਮੋ ਨਹੀਂ ਲੱਗੀ, ਚਾਹੇ ਆਪਰੇਸ਼ਨ ਹੋਇਆ ਚਾਹੇ ਆਪਰੇਸ਼ਨ ਨਹੀਂ ਹੋਇਆ, ਚਾਹੇ ਬਾਇਓਪਸੀ ਹੋਈ ਆ ਚਾਹੇ ਨਹੀਂ ਹੋਈ, ਇਹਨੂੰ ਇਸਤੇਮਾਲ ਕਰੋ, ਬੜਾ ਸੋਹਣਾ ਰਿਜ਼ਲਟ ਮਿਲੂਗਾ। ਮਹੀਨੇ ਦੇ ਪਹਿਲਾਂ ਪਹਿਲਾਂ ਤੁਹਾਨੂੰ ਪਤਾ ਲੱਗ ਜੂਗਾ। ਠੀਕ ਆ, ਮੇਰੇ ਨਾਲ ਬਾਈ ਜੀ ਬੈਠੇ ਆ, ਛੋਟਾ ਭਰਾ ਆਪਣਾ ਬੈਠਾ, ਮੈਂ ਇਹਦੇ ਨਾਲ ਗੱਲਬਾਤ ਕਰੂੰਗਾ ਤੇ ਇਹਨਾਂ ਦੇ ਪਰਿਵਾਰ 'ਚ ਕਿਹਨਾਂ ਨੂੰ ਸਮੱਸਿਆ ਸੀ ਤੇ ਕਿੰਨੇ ਟਾਈਮ 'ਚ ਰਿਜ਼ਲਟ ਮਿਲਿਆ। ਤੇ ਮੈਂ ਬਾਈ ਨੂੰ ਪਹਿਲਾਂ ਕਹਿ ਦਿੰਦਾ, ਕੈਮਰੇ ਦੇ ਅੱਗੇ ਬੈਠ ਕੇ ਆਪਾਂ ਸੱਚ ਦੱਸਣਾ, ਝੂਠ ਨਹੀਂ ਬੋਲਣਾ। ਕਿਉਂ? ਕਈ ਵਾਰੀ ਇਨਸਾਨ ਸਾਡੇ ਘਰੇ ਆ ਕੇ ਵੀ ਸਾਨੂੰ ਵੇਖ ਸਕਦਾ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲੀ ਜਾਂਦਾ, ਤੁਸੀਂ ਸਮਝਦਾਰ ਆ, ਸੁਣਦੇ ਆ ਕੀ ਕੁਝ ਚੱਲੀ ਜਾਂਦਾ ਹਨਾ। ਹਰੇਕ ਬੰਦਾ ਕਹਿ ਦਿੰਦਾ ਆਓ ਜੀ ਆਹ ਨੱਪੋ ਸਾਡਾ ਬਟਨ ਤੇ ਤੁਹਾਡੇ ਘਰੇ ਸਾਡੀ ਦਵਾਈ ਆ ਜਾਊਗੀ, ਪੈਸੇ ਆਨਲਾਈਨ ਪਾ ਦਿਓ। ਮੇਰੇ ਕੋਲ ਆਹ ਕੰਮ ਨਹੀਂ ਹੈਗਾ। ਇੱਕ ਵਾਰੀ ਤਾਂ ਆਉਣਾ ਹੀ ਪੈਣਾ ਇੱਥੇ ਰਿਪੋਰਟਾਂ ਲੈ ਕੇ, ਉਦੋਂ ਬਾਅਦ ਚ ਆਨਲਾਈਨ ਭੇਜ ਦਾਂਗੇ। ਤੁਹਾਨੂੰ ਪਤਾ ਤਾਂ ਹੋਵੇ ਅਸੀਂ ਦਵਾਈ ਖਾਣੀ ਆ, ਕਿਹੜੇ ਬੰਦੇ ਤੋਂ ਖਾਣੀ ਆ, ਕਿੱਥੋਂ ਖਾਣੀ ਆ, ਕਿਹੜੇ ਪਿੰਡੋਂ ਖਾਣੀ ਆ। ਆਨਲਾਈਨ ਤਾਂ ਫਿਰ ਬਾਅਦ ਚ ਭੇਜਾਂਗੇ ਨਾ, ਇੱਕ ਵਾਰੀ ਜਦੋਂ ਮਿਲ ਕੇ ਜਾਓਗੇ ਫੇਸ ਟੂ ਫੇਸ ਤੁਹਾਨੂੰ ਪਤਾ ਲੱਗੂਗਾ। ਮੇਰੇ ਕੋਲ ਉਹ ਕੰਮ ਨਹੀਂ ਹੈਗਾ ਫੋਨ ਕਰਤਾ ਜੀ, ਰਿਪੋਰਟਾਂ ਭੇਜਤੀਆਂ ਜੀ, ਪੈਸੇ ਪਾਤੇ ਜੀ, ਆ ਲਓ ਜੀ। ਹਾਂ, ਜਿਹੜੇ ਇੰਡੀਆ 'ਚ ਬੈਠੇ ਆ ਉਹ ਇੱਕ ਵਾਰੀ ਆਓ, ਜਿਹੜੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ ਉਹ ਨਹੀਂ ਆ ਸਕਦੇ, ਉਹਨਾਂ ਨੂੰ ਆਨਲਾਈਨ ਦਵਾਈ ਬਾਹਰਲੇ ਦੇਸ਼ਾਂ 'ਚ ਮਿਲ ਜੂਗੀ। ਠੀਕ ਹੈ ਜੀ, ਖਾਸ ਕਰਕੇ ਪੰਜਾਬ ਵਾਲੇ, ਹਰਿਆਣੇ ਵਾਲੇ, ਰਾਜਸਥਾਨ ਵਾਲੇ ਆ ਸਕਦੇ ਆ, ਆਉਂਦੇ ਆ ਭਾਈ, ਉਹ ਆ ਕੇ ਮਿਲ ਕੇ ਜਾਇਆ ਕਰੋ। ਜਿਹੜੇ ਦੂਜੀਆਂ ਸਟੇਟਾਂ ਵਾਲੇ ਆ, ਦੂਰ ਵਾਲੇ ਆ ਜਾਂ ਬਾਹਰ ਫੋਰਨ ਵਾਲੇ ਆ, ਉਹਨਾਂ ਨੂੰ ਆਨਲਾਈਨ ਦਵਾਈ ਭੇਜ ਦਿਆ ਕਰਾਂਗੇ। ਠੀਕ ਹੈ ਜੀ। ਤੇ ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਮਾੜਾ ਜਿਹਾ ਉੱਚੀ ਬੋਲਣਾ ਵੀਰੇ ਹਨਾ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਨਾਮ ਕੀ ਆ?
ਅਮਨਦੀਪ ਸਿੰਘ।
ਅਮਨਦੀਪ ਸਿੰਘ, ਸਾਹਮਣੇ ਦੇਖਣਾ। ਅਮਨਦੀਪ ਵੀਰੇ, ਪਿੰਡ ਕਿਹੜਾ ਤੁਹਾਡਾ?
ਰੋਡੇ।
ਰੋਡੇ ਪਿੰਡ, ਜ਼ਿਲ੍ਹਾ ਮੋਗਾ।
ਹਾਂਜੀ। ਹਾਂਜੀ।
ਆਪਣੇ ਪਰਿਵਾਰ ਦੇ ਵਿੱਚ ਬਿਮਾਰੀ ਕਿਹੜੇ ਬੰਦੇ ਨੂੰ ਸੀ?
ਦਾਦੀ ਜੀ ਨੂੰ।
ਤੁਹਾਡੇ ਦਾਦੀ ਜੀ ਦੀ ਉਮਰ ਕਿੰਨੀ ਸੀ?
ਪੈਂਹਠ ਸਾਲ।
ਪੈਂਹਠ ਸਾਲ। ਥੋੜਾ ਜਿਹਾ ਉੱਚੀ ਬੋਲੋ।
ਪੈਂਹਠ ਸਾਲ।
ਪੈਂਹਠ ਸਾਲ। ਤੇ ਆਪਣੀ ਦਵਾਈ ਚੱਲਦੀ ਨੂੰ, ਆਹ ਦਵਾਈ ਚੱਲਦੀ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਸਾਲ, ਤਿੰਨ ਮਹੀਨੇ ਹੋ ਗਏ, ਚੌਥੀ ਵਾਰ ਚੌਥੀ ਵਾਰ ਲੈਣਾ।
ਤਿੰਨ ਮਹੀਨੇ। ਚੌਥੀ ਵਾਰੀ ਲੈਣ ਆਏ ਆ। ਜਦੋਂ ਦਵਾਈ ਸ਼ੁਰੂ ਕੀਤੀ ਸੀ, ਦਾਦੀ ਦੇ ਸਮੱਸਿਆ ਸੀ ਬੱਚੇਦਾਨੀ 'ਚ, ਪੇਟ 'ਚ, ਹਨਾ?
ਹਾਂਜੀ ਹਾਂਜੀ।
ਤੇ ਉਹਨਾਂ ਦੇ ਹਾਲਾਤ ਕਿੱਦਾਂ ਦੇ ਸੀ ਜਦੋਂ ਤੁਸੀਂ ਮੇਰੇ ਕੋਲ ਆਏ ਸੀ?
ਬਹੁਤ ਖਰਾਬ ਸੀ, ਮੰਜੇ 'ਤੇ ਪਏ ਰਹਿੰਦੇ ਸੀ, ਉੱਠਣਾ ਔਖਾ ਲੱਗਦਾ ਸੀ ਸਾਨੂੰ, ਤਾਂ ਐਂ ਸੀ ਵੀ ਬਸ ਥੋੜ੍ਹੇ ਟਾਈਮ ਹੀ ਰਹਿ ਗਿਆ। ਫਿਰ ਹਾਂ, ਛੱਡਤਾ ਸੀ।
ਦਿਲ ਛੱਡਤਾ ਸੀ? ਦਿਲ ਛੱਡਤਾ ਸੀਗਾ। ਫਿਰ ਮੇਰੇ ਬਾਰੇ ਕਿੱਦਾਂ ਪਤਾ ਲੱਗਿਆ?
ਪਹਿਲਾਂ ਤਾਂ ਜਦੋਂ ਡਾ ਨਾ ਹੌਲੀ ਹੌਲੀ ਪਤਾ ਰਿਸ਼ਤੇਦਾਰਾਂ 'ਚ ਪਤਾ ਲੱਗਾ ਵੀ ਐਂ ਕਰਕੇ ਮਾਤਾ ਵੀ ਆ। ਫਿਰ ਨਾਨਕਿਆਂ ਨੇ ਦੱਸਿਆ ਸੀ ਵੀ ਉਹ ਉੱਥੇ ਅਰਾਈਆਂ ਵਾਲੇ ਡਾਕਟਰ ਹੈਗਾ, ਇੱਕ ਵਾਰ ਉਹਨਾਂ ਕੋਲ ਜਾ ਕੇ ਆਓ ਵੀ ਗੱਲਬਾਤ ਕਰੋ, ਤੁਹਾਨੂੰ ਦੱਸ ਦੇਣਗੇ।
ਹੂੰ ਹੂੰ
ਤਾਂ ਫਿਰ ਅਸੀਂ ਤੁਹਾਡੇ ਕੋਲ ਆਏ।
ਜਦੋਂ ਮੇਰੇ ਕੋਲੇ ਆਏ, ਮੈਂ ਸੱਚ ਦੱਸ ਕੇ ਦਵਾਈ ਦਿੱਤੀ ਸੀ ਜਾਂ ਝੂਠ ਬੋਲ ਕੇ ਦਵਾਈ ਦਿੱਤੀ?
ਹਾਂਜੀ। ਸੱਚ ਸੱਚ ਦੱਸ ਕੇ ਜਮਾਂ ਸੱਚ।
ਜਿੰਨੀਆਂ ਗੱਲਾਂ ਆਪਾਂ ਪਹਿਲਾਂ ਕੀਤੀਆਂ। ਸੱਚ ਦੱਸ ਕੇ।
ਹਾਂਜੀ।
ਅੱਜ ਸਾਡਾ ਕੀ ਰਿਜ਼ਲਟ ਆ, ਆਪਾਂ ਸਾਹਮਣੇ ਦੱਸੀਏ ਸੱਚੀ ਜਾਣਕਾਰੀ।
ਵਧੀਆ ਰਿਜ਼ਲਟ ਆ, ਠੀਕ ਆ, ਬਹੁਤ ਬਹੁਤ ਵਧੀਆ।
ਅੱਜ ਦਾਦੀ ਦਾ ਕੀ ਹਾਲਾਤ ਆ?
ਅੱਗੇ ਮੰਜੇ 'ਤੇ ਪਏ ਰਹਿੰਦੇ ਸੀ, ਹੁਣ ਤਾਂ ਆਂਢ ਗੁਆਂਢ ਜਾਣ ਲੱਗ ਗਏ, ਸੁਬਾਹ ਉੱਠ ਕੇ ਵਧੀਆ ਸੁਬਾਹ ਨਹਾ ਲੈਂਦੇ। ਅੱਗੇ ਤਾਂ ਐਂ ਸੀ ਵੀ ਨਹੀਂ ਨਹਾਤਾ ਜਾਣਾ ਨਾ, ਪਰ ਹੁਣ ਤਾਂ ਵਧੀਆ ਆਂਢ ਗੁਆਂਢ ਵੀ ਜਾਂਦੇ ਆ। ਹੁਣ ਵੀ ਮੈਨੂੰ ਮੈਂ ਇੱਧਰ ਆਉਣਾ ਸੀ, ਚਾਚੇ ਗੁਆਂਢੀਆਂ ਦੇ ਘਰੇ ਸੀ, ਉਹਨਾਂ ਦੇ ਮੈਨੂੰ ਮੈਂ ਮਿਲ ਕੇ ਆਇਆ, ਪੁੱਛ ਕੇ ਆਇਆ ਬੀਬੀ ਕੋਈ ਤਕਲੀਫ ਤਾਂ ਨਹੀਂ, ਕਹਿੰਦੇ ਨਾ, ਮੈਂ ਜਮਾਂ ਠੀਕ ਹਾਂ।
ਅੱਜ ਦੇ ਕੀ ਹਾਲਾਤ ਆ? ਮਾਤਾ ਰੋਟੀ ਪਾਣੀ ਖਾ ਲੈਂਦੀ ਆ ਸਹੀ?
ਹਾਂਜੀ ਹਾਂਜੀ, ਵਧੀਆ ਪੂਰੀ।
ਵਧੀਆ ਤੁਰਦੇ ਫਿਰਦੇ ਆ?
ਹਾਂਜੀ ਹਾਂਜੀ।
ਓਕੇ। ਹੁਣ ਜਿਹੜੇ ਆਪਣੇ ਵੀਰ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ, ਆਪਾਂ ਉਹਨਾਂ ਨੂੰ ਸੱਚੀ ਜਾਣਕਾਰੀ ਕੀ ਦੇਣੀ ਆ ਵੀ ਆਪਣੀ ਦਵਾਈ ਦਾ ਕੀ ਰਿਜ਼ਲਟ ਆ?
ਹਾਂਜੀ
ਤੇ ਤੁਸੀਂ ਆਪਣੀ ਦਾਦੀ ਦੇ ਹਾਲਾਤ ਦੇਖੇ ਆ, ਪਹਿਲਾਂ ਮੰਜੇ ਤੇ ਪੈ ਗਈ ਸੀ ਤੇ ਅੱਜ ਦੀ ਉਹਨਾਂ ਦੀ ਸਟੋਰੀ ਦੇਖੀ ਆ, ਹਨਾ?
ਹਾਂਜੀ ਹਾਂਜੀ।
ਉਹਨੂੰ ਦੇਖਦੇ ਹੋਏ ਵੀ ਆਪਾਂ ਜਿੱਦਾਂ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਵੀ ਆਪਾਂ ਵਧੀਆ ਜਾਣਕਾਰੀ ਦੇਣੀ ਆ ਆਪਣੇ ਜਿਹੜੇ ਵੀਰ ਭੈਣ ਭਰਾ ਦੇਖਦੇ ਆ, ਕੀ ਸੱਚੀ ਜਾਣਕਾਰੀ, ਆਪਦੇ ਮਨ ਦਾ ਫੈਸਲਾ ਕੀ?
ਮਨ ਦਾ ਫੈਸਲਾ ਵੀ ਇੱਕ ਵਾਰੀ ਵਿਜਿਟ ਕਰਨਾ ਚਾਹੀਦਾ, ਆਉਣਾ ਚਾਹੀਦਾ ਇੱਥੇ, ਸਲਾਹ ਲੈਣੀ ਚਾਹੀਦੀ ਆ। ਬਾਕੀ ਡਾਕਟਰਾਂ ਤੋਂ ਮਤਲਬ ਕੀਮੋ ਵਗੈਰਾ ਇਹ ਇਹ ਤਾਂ ਨਹੀਂ ਲਗਵਾਉਣਾ ਚਾਹੀਦਾ, ਇਹ ਤਾਂ ਸਰੀਰ ਨੂੰ ਸੁਕਾਉਂਦੀਆਂ ਨੇ। ਇੱਕ ਵਾਰੀ ਦੇਸੀ ਦਵਾਈ ਲੈਣੀ ਚਾਹੀਦੀ ਹੈ, ਬੈਨੀਫਿਟ ਹੈ ਇਹਦਾ, ਕੋਈ ਨੁਕਸਾਨ ਨਹੀਂ, ਲੈਣ ਦਾ ਕੋਈ ਨੁਕਸਾਨ ਨਹੀਂ।
ਦਾਦੀ ਨੂੰ ਸੌ ਚੋਂ ਕਿੰਨੇ ਪਰਸੈਂਟ ਰਿਜ਼ਲਟ ਮਿਲ ਗਿਆ ਅੱਜ ਦੇ ਟਾਈਮ 'ਚ?
ਅੱਜ ਦੇ ਟਾਈਮ ਚਾਲੀ ਕੁ ਪਰਸੈਂਟ ਰਿਜ਼ਲਟ ਹੈ।
ਚਾਲੀ ਪਰਸੈਂਟ।
ਹਾਂਜੀ।
ਦੋਸਤੋ, ਮੇਰਾ ਫਰਜ਼ ਹੁੰਦਾ ਹਨਾ ਇਨਸਾਨੀਅਤ ਤੌਰ ਤੇ ਵੀ ਮੈਂ ਤੁਹਾਡੇ ਨਾਲ ਜਿਹੜੀ ਸੱਚੀ ਜਾਣਕਾਰੀ ਆ ਉਹ ਸਾਂਝੀ ਕਰਾਂ ਹਨਾ। ਜਿੱਦਾਂ ਬਾਈ ਦਾ ਪਿੰਡ ਦੱਸਿਆ ਵੀ ਰੋਡਾ ਰੋਡੇ ਪਿੰਡ ਆ ਹਨਾ। ਤੇ ਦੋਸਤੋ, ਇਹ ਜਾਣਕਾਰੀ ਸੀ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਮੈਂ ਲਾਸਟ ਦੇ ਵਿੱਚ ਵੀਡੀਓ ਜ਼ਿਆਦਾ ਲੰਮੀ ਹੋ ਗਈ ਆ, ਗੱਲਬਾਤ ਕਰਕੇ ਗੱਲ ਮੁਕਾਵਾਂਗੇ ਆਪਾਂ ਹਨਾ। ਵੀ ਆਪਣਾ ਜਿਹੜਾ ਪਿੰਡ ਆ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ ਆ। ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ।